ਪ੍ਰੋਟੈਸਟ ਕੀਤਾ ਜਾ ਰਿਹਾ। ਹਾਲਾਂਕਿ ਬਾਜਵਾ ਸਾਹਿਬ ਕਹਿੰਦੇ ਮੈਂ ਕੁਝ ਗਲਤ ਨਹੀਂ ਕਿਹਾ, ਮੈਂ ਕਿਹਾ ਸੀਗਾ ਕਿ ਵਾਜੇ ਦਾ ਮੁੰਡਾ ਐਮਐਲਏ ਬਣਿਆ ਆ, ਜੇ ਉਹਨੇ ਭ੍ਰਸ਼ਟ ਕੀਤਾ ਤਾਂ ਉਹਦਾ ਵਾਜੇ ਅਸੀਂ ਵਜਾਵਾਂਗੇ।
ਮੈਂ ਤਾਂ ਇਹੋ ਕਹੂੰਗਾ, ਮੈਂ ਡਰ ਗਿਆ ਜੇ ਉਹ।
ਉਹਨਾਂ ਨੇ ਕਿਹਾ ਕਿ ਬੈਂਡ ਵਾਜੇ ਕੰਮ ਕਰਨ ਵਾਲਾ ਇੱਕ ਮੰਤਰੀ ਬਣ ਗਿਆ, ਮਤਲਬ ਇੱਕ ਕਿੱਤੇ ਨੂੰ ਟਾਰਗੇਟ ਕੀਤਾ ਗਿਆ। ਸਰ ਕਰਦੇ ਹੋ
ਤੁਸੀਂ ਵੀ ਆਪਣੀ ਪਾਰਟੀ ਨੂੰ ਕਹਿੰਦੇ ਰਹਿੰਦੇ ਹੋ ਕਿ ਸਕੂਟਰ ਵਾਲੇ ਦਾ ਮੁੰਡਾ ਐਮਐਲਏ ਬਣ ਗਿਆ।
ਉਹ ਤੇ ਬੈਂਡ ਵਾਜਿਆਂ ਵਾਲੀ ਗੱਲ ਕਰਨ ਦੀ ਕੀ ਲੋੜ ਪਈ ਸੀਗੀ? ਇਹ ਤਾਂ ਪਾਗਲ ਹੋ ਗਏ ਮੈਨੂੰ ਲੱਗਦਾ, ਕਦੀ ਬਾਰਾਂ ਪੰਜ ਅੜਤਾਲੀ ਬਣਾ ਦਿੰਦੇ ਆ।
ਤੁਸੀਂ ਬਾਰਾਂ ਪੰਜ ਅੜਤਾਲੀ ਕਹਿੰਦੇ ਹੋ, ਚੰਡੀਗੜ੍ਹ ਦਾ ਸਪੈਲਿੰਗ ਲੈ ਕੇ ਬੈਠੇ ਹੋ, ਕਹਿੰਦੇ ਪਰ ਮੁੱਖ ਮੰਤਰੀ ਸਾਹਿਬ ਨੂੰ ਚੰਡੀਗੜ੍ਹ ਦਾ ਸਪੈਲਿੰਗ ਨਹੀਂ ਸੀ ਆਏ। ਤੁਸੀਂ ਜਦੋਂ ਪ੍ਰਧਾਨ ਮੰਤਰੀ ਦੀ ਗੱਲ ਹੁੰਦੀ ਹੈ ਉਦੋਂ ਤੁਸੀਂ ਚਾਹ ਵਾਲਾ ਕਹਿ ਕੇ ਉਹਨੂੰ ਸੰਬੋਧਨ ਕਰਦੇ ਤੁਹਾਡੀ ਸਾਰੀ ਪਾਰਟੀ, ਤੁਹਾਨੂੰ ਲੱਗਦਾ ਨਹੀਂ ਫਿਰ ਉਹਨਾਂ ਵਾਸਤੇ ਵੀ ਉਹ ਵੀ ਕੱਲ੍ਹ ਨੂੰ ਕਹਿਣਗੇ ਮੈਂ ਦਲਿਤ ਸੀਗਾ ਉਸ ਜਗ੍ਹਾ ਤੇ?
ਸਰ ਮੇਰੀ ਗੱਲ ਸੁਣੋ, ਅਸੀਂ ਉਹਨਾਂ ਨੂੰ ਚਾਹ ਵਾਲਾ ਕਿਹਾ, ਕਦੇ ਡੀਮੀਨ ਨਹੀਂ ਕਰਨ ਦੀ ਕੋਸ਼ਿਸ਼ ਕੀਤੀ।
ਔਰ ਅੱਜ ਇਹ ਜਿਹੜੇ ਵਾਜੇ ਲੈ ਕੇ ਇਹ ਜਲੂਸ ਨਹੀਂ ਕੱਢਿਆ ਜਾ ਰਿਹਾ, ਇਹ ਕਾਂਗਰਸ ਦੀ ਅਕਲ ਦਾ ਜਨਾਜ਼ਾ ਕੱਢਿਆ ਜਾ ਰਿਹਾ।
ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਹਰਭਜਨ ਸਿੰਘ ਈਟੀਓ ਨੂੰ ਬਾਰੇ ਦਿੱਤੇ ਗਏ ਬਿਆਨ ਤੋਂ ਬਾਅਦ ਅੱਜ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਵੱਲੋਂ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਹਾਂ, ਦੀਕਸ਼ਿਤ ਧਮਨ ਸਾਡੇ ਨਾਲ ਮੌਜੂਦ ਨੇ। ਧਮਨ ਸਾਹਿਬ, ਕੀ ਕਹਿਣਾ ਚਾਹੋਗੇ, ਵਿਰੋਧੀ ਧਿਰ ਦਾ ਨੇਤਾ ਹੋਣ ਇਸ ਤਰ੍ਹਾਂ ਦਾ ਬਿਆਨ ਦੇਣ, ਹਾਲਾਂਕਿ ਉਹਨਾਂ ਦਾ ਕਹਿਣਾ ਕਿ ਮੇਰੇ ਬਿਆਨ 'ਚ ਕੁਝ ਵੀ ਇਸ ਤਰ੍ਹਾਂ ਦਾ ਗਲਤ ਨਹੀਂ ਹੈ ਜਿਹੜਾ ਆਮ ਆਦਮੀ ਪਾਰਟੀ ਇਸ ਤਰ੍ਹਾਂ ਪ੍ਰੋਟੈਸਟ ਕਰ ਰਹੀ ਹੈ?
ਕਿਉਂ ਗਲਤ ਨਹੀਂ ਆ ਗੁਰਪ੍ਰੀਤ ਜੀ? ਉਹਨਾਂ ਨੇ ਭਰੀ ਆਪਣੀ ਮੀਟਿੰਗ 'ਚ ਕਿਹਾ ਸੀ ਕਿ ਅਸੀਂ ਈਟੀਓ ਦਾ ਬੈਂਡ ਵਜਾ ਦਾਂਗੇ। ਕਿਉਂ? ਉਹ ਬੈਂਡ ਵਾਜੇ ਦਾ ਕੰਮ ਕਰਦਾ, ਬੈਂਡ ਵਜਾ ਦਾਂਗੇ। ਅਸੀਂ ਸਿੱਧਾ ਤੇ ਸਿੱਧਾ ਈਟੀਓ ਸਾਹਿਬ ਦੇ ਕਿਤੇ ਟਾਰਗੇਟ, ਈਟੀਓ ਸਾਹਿਬ ਦੇ ਪੂਰੇ ਸਮਾਜ ਤੇ, ਕੱਲਾ ਬੈਂਡ ਈਟੀਓ ਸਾਹਿਬ ਨਹੀਂ ਵਜਾ ਰਹੇ ਸੀ, ਉਹਨਾਂ ਦਾ ਕੀਤਾ ਨਹੀਂ ਸੀ, ਪੂਰੇ ਕਈ ਬੰਦੇ ਆਪਣੀ ਰੋਜੀ ਰੋਟੀ ਕਮਾਉਣ ਪਿੱਛੇ ਬੈਂਡ ਬਾਜੇ ਦਾ ਕੰਮ ਕਰਦੇ ਨੇ। ਕਾਂਗਰਸ ਪਾਰਟੀ ਦੇ ਇੱਕ ਐਲਓਪੀ ਦਾ, ਜਿਹੜੇ ਆਪਾਂ ਨੂੰ ਬੜੇ ਸੂਝਵਾਨ ਸਮਝਦੇ ਨੇ, ਕਹਿੰਦੇ ਕਿ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਵੀ ਆ, ਇਹੋ ਜਿਹੀ ਘਟੀਆ ਮਾਨਸਿਕਤਾ ਕਿਸੇ ਕਿੱਤੇ ਨੂੰ ਲੈ ਕੇ ਮੈਂ ਨਹੀਂ ਦੇਖਿਆ ਭਾਰੀ ਕਿਸੇ ਦੀ ਹੋ ਸਕਦੀ। ਉਹਨਾਂ ਨੇ ਆਪਣੀ ਮਾਨਸਿਕਤਾ ਦੀ ਪੂਰੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਦੱਸੀ ਹੈ ਕਿ ਉਹਨਾਂ ਨੂੰ ਛੋਟਾ ਕਾਰੋਬਾਰੀ ਕੋਈ ਪਸੰਦ ਨਹੀਂ ਹੈ। ਜਦੋਂ ਵੋਟਾਂ ਲੈਣੀ ਹੈ ਤੇ ਫਿਰ ਛੋਟਾ ਕਾਰੋਬਾਰੀ ਯਾਦ ਆਉਂਦਾ, ਅਦਰਵਾਈਜ਼ ਉਹਨਾਂ ਨੂੰ ਕੋਈ ਕਾਰੋਬਾਰੀ ਪਸੰਦ ਨਹੀਂ ਛੋਟਾ।
ਦਮਨ ਜੀ, ਤੁਸੀਂ ਤੁਹਾਡੀ ਆਪਣੀ ਪਾਰਟੀ ਖੁਦ ਕਹਿੰਦੀ ਰਹੀ ਅਸੀਂ ਮੋਬਾਈਲ ਵਾਲਿਆਂ ਨੂੰ ਟਿਕਟਾਂ ਦਿੱਤੀਆਂ ਨੇ, ਅਸੀਂ ਸਕੂਲ ਮੋਟਰਸਾਈਕਲ ਠੀਕ ਕਰਨ ਵਾਲਿਆਂ ਨੂੰ ਟਿਕਟਾਂ ਦਿੱਤੀਆਂ ਨੇ। ਭਗਵੰਤ ਮਾਨ ਸਾਹਿਬ ਆਪਣੇ ਆਪ ਕਹਿੰਦੇ ਨੇ ਕਿ ਮੈਂ ਇੱਕ ਮਾਸਟਰ ਦਾ ਬੇਟਾ ਆ। ਇਹ 'ਚ ਕਹਿੰਦੇ ਕਿ ਟਿੱਪਣੀ ਵਾਲੀ ਕੋਈ ਗੱਲ ਨਹੀਂ ਨਾ, ਮਤਲਬ ਕਿ ਜਾਤੀਵਾਦ ਜਿਹੜਾ ਜਾਣਬੁੱਝ ਕੇ ਲਿੱਤਾ ਜਾ ਰਿਹਾ ਵਿੱਚ।
ਨਹੀਂ ਸਰ, ਜਾਣ ਬੁੱਝ ਕੇ ਨਹੀਂ, ਤੁਹਾਨੂੰ ਮੈਂ ਕਿਹਾ ਵਾ, ਉਹਨਾਂ ਨੇ ਕਿਹਾ ਕਿ ਬੈਂਡ ਵਾਜੇ ਕੰਮ ਕਰਨ ਵਾਲਾ ਇੱਕ ਮੰਤਰੀ ਬਣ ਗਿਆ, ਮਤਲਬ ਇੱਕ ਕਿੱਤੇ ਨੂੰ ਟਾਰਗੇਟ ਕੀਤਾ ਗਿਆ। ਸਰ ਉਹ ਸਰ ਮੈਂ ਵੀ ਕੰਮ ਕਰਦਾ, ਤੁਸੀਂ ਵੀ ਕੰਮ ਕਰਦੇ ਹੋ।
ਉਹ ਤੇ ਤੁਸੀਂ ਵੀ ਆਪਣੀ ਪਾਰਟੀ ਨੂੰ ਕਹਿੰਦੇ ਰਹਿੰਦੇ ਹੋ ਕਿ ਸਕੂਟਰ ਵਾਲੇ ਦਾ ਮੁੰਡਾ ਐਮਐਲਏ ਬਣ ਗਿਆ,
ਸਰ ਅਸੀਂ ਦੱਸਣਾ ਚਾਹੁੰਦੇ ਕਿ ਆਮ ਆਦਮੀ ਪਾਰਟੀ ਹਰ ਵਰਗ ਦੇ ਬੰਦੇ ਦੀ ਵੈਲਿਊ ਸੇਮ ਹੈਗੀ ਆ। ਉਹਨਾਂ ਨੇ ਇੱਕ ਟਾਰਗੇਟ ਕਰ ਦਿੱਤਾ ਕਿ ਬੈਂਡ ਬਾਜੇ ਵਾਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ, ਆਮ ਆਦਮੀ ਪਾਰਟੀ ਕਿੱਥੋਂ ਮੰਤਰੀ ਬਣਾ ਦਿੱਤਾ, ਉਹਨਾਂ ਨੇ ਇਹ ਕਿਹਾ। ਸਰ
ਲੇਕਿਨ ਤੁਸੀਂ ਤੇ ਆਪ ਕਹਿੰਦੇ ਹੋ ਨਾ ਕਿ ਐਮਐਲਏ ਜਿਹੜਾ ਬਣੇ ਆ ਸਾਡੇ ਮੁੰਡੇ ਲੋਕਲ ਘਰ ਦੇ ਮੁੰਡੇ ਸਨ ਜਿਹੜੇ ਮੋਬਾਈਲ ਠੀਕ ਕਰਦੇ ਸਨ, ਉਹ ਉਹਨਾਂ ਨੂੰ ਅਸੀਂ ਮੰਤਰੀ ਬਣਾਤਾ, ਉਹਨਾਂ ਨੂੰ ਅਸੀਂ ਐਮਐਲਏ ਬਣਾਤਾ। ਤੁਸੀਂ ਵੀ ਆਪ ਕਹਿੰਦੇ ਰਹੇ ਹੋ ਚੀਜ਼ਾਂ ਚੀਜ਼ਾਂ।
ਜੀ ਤੁਸੀਂ ਸਮਝ ਨਹੀਂ ਪਾ ਰਹੇ। ਅਸੀਂ ਕਹਿੰਦੇ ਆ ਕਿ ਇੱਕ ਕੰਮ ਕਰਨ ਫੋਨ ਵਾਲਾ ਬੰਦਾ ਮੰਤਰੀ ਬਣਾ ਦਿੱਤਾ, ਐਮਐਲਏ ਬਣਾ ਦਿੱਤਾ, ਠੀਕ ਹੈ, ਕਿ ਕੋਈ ਵੀ ਕੀਤਾ ਹੋਵੇ ਅਸੀਂ ਉਹ ਬਣ ਸਕਦਾ ਮੰਤਰੀ ਐਮਐਲਏ। ਉਹਨਾਂ ਨੇ ਕਿਹਾ ਜੀ ਛੋਟੇ ਕਿੱਤੇ ਵਾਲਾ ਬੰਦਾ ਕੁਝ ਨਹੀਂ ਬਣ ਸਕਦਾ ਜੀ, ਉਹਨਾਂ ਦੀ ਮਾਨਸਿਕਤਾ ਇਹ ਸੀ। ਪ੍ਰਦਰਸ਼ਨ ਤਦ ਹੋ ਰਿਹਾ ਕੀਤਾ, ਮੇਰਾ ਮਤਲਬ ਕੋਈ ਛੋਟਾ ਨਹੀਂ ਹੁੰਦਾ। ਆਮ ਆਦਮੀ ਪਾਰਟੀ ਮੰਨਦੀ ਕਿਸੇ ਤਰ੍ਹਾਂ ਦਾ ਕਿੱਤਾ ਛੋਟਾ ਨਹੀਂ, ਐਸੇ ਕਰਕੇ ਉਹਨਾਂ ਨੇ ਕਿਹਾ ਵਾ ਚਾਹੇ ਮੋਬਾਈਲਾਂ ਵਾਲਾ ਹੋਵੇ, ਚਾਹੇ ਬੂਟ ਗੰਢਣ ਵਾਲਾ ਹੋਵੇ, ਚਾਹੇ ਚਾਹ ਪੀਣ ਵਾਲਾ ਹੋਵੇ, ਉਹ ਵੀ ਸਭ ਕੁਝ ਕਰ ਸਕਦਾ, ਐਮਐਲਏ ਬਣ ਸਕਦਾ, ਮੰਤਰੀ ਬਣ ਸਕਦਾ। ਬਟ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵਾ ਕਿ ਛੋਟਾ ਕੰਮ ਕਰਨ ਵਾਲਾ ਬੰਦਾ ਕੁਝ ਨਹੀਂ ਬਣ ਸਕਦਾ ਜੀ।
ਲੇਕਿਨ ਤੁਸੀਂ ਜਦੋਂ ਪ੍ਰਧਾਨ ਮੰਤਰੀ ਦੀ ਗੱਲ ਹੁੰਦੀ ਹੈ, ਉਦੋਂ ਤੁਸੀਂ ਚਾਹ ਵਾਲਾ ਕਹਿ ਕੇ ਉਹਨੂੰ ਸੰਬੋਧਨ ਕਰਦੇ, ਤੁਹਾਡੀ ਸਾਰੀ ਪਾਰਟੀ, ਤੁਹਾਨੂੰ ਲੱਗਦਾ ਨਹੀਂ ਫਿਰ ਉਹਨਾਂ ਵਾਸਤੇ ਵੀ ਉਹ ਵੀ ਕੱਲ੍ਹ ਨੂੰ ਕਹਿਣਗੇ ਮੈਂ ਦਲਿਤ ਸੀਗਾ ਉਸ ਜਗ੍ਹਾ ਤੇ?
ਸਰ, ਮੇਰੀ ਗੱਲ ਸੁਣੋ, ਅਸੀਂ ਉਹਨਾਂ ਨੂੰ ਚਾਹ ਵਾਲਾ ਕਹਿ ਕਦੇ ਡੀਮੀਨ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਠੀਕ ਹੈ ਨਾ? ਉਹ ਕਹਿੰਦੇ ਕਿ ਮੈਂ ਚਾਹ ਵਾਲਾ ਹੈਗਾ ਵਾਂ, ਐਸੇ ਪ੍ਰਧਾਨ ਬਣੋ ਸੰਵਿਧਾਨ।
ਉਹ ਤੇ ਹਰਭਜਨ ਸਿੰਘ ਈਟੀਓ ਸਾਹਿਬ ਵੀ ਕਹਿੰਦੇ ਕਿ ਮੈਂ ਹਾਂ ਵਾਜੇ ਦਾ ਮੁੰਡਾ ਸੀ, ਮੈਂ ਬਣ ਗਿਆ।
ਮੈਂ ਕੰਨਾਂ ਤੇ ਪਿਆ, ਪਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿਉਂ ਬਣਿਆ?
ਲੇਕਿਨ ਇਹ ਤੇ ਫਿਰ ਰਾਜਨੀਤੀ ਕਿਉਂ ਆਣਾ ਜੇ ਤੇ ਕਹਿੰਦੇ ਪਏ ਆ?
ਕੋਈ ਮੈਂ ਕਿਹਾ ਕੋਈ ਰਾਜਨੀਤੀ ਨਹੀਂ ਹੈਗੀ ਪ੍ਰਭੂ, ਜੇ ਰਾਜਨੀਤੀ ਹੁੰਦੀ ਪ੍ਰੋਟੈਸਟ ਨਾ ਕਰ ਪਾਉਂਦੇ ਹੁੰਦੇ ਆਪਾਂ। ਅਸੀਂ ਇੱਕ
ਤੁਹਾਡੀ ਸਰਕਾਰ ਹੈ, ਪ੍ਰੋਟੈਸਟ ਕਿਉਂ ਨਾ ਕਰ ਪਾਉਂਦੇ? ਮਾਰਾ ਪੁਲਿਸ ਪੁਲਿਸ ਤੁਹਾਨੂੰ ਸ਼ੈਲਟਰ ਦੇ ਰਹੀ ਹੈ ਇਸ ਟਾਈਮ।
ਪ੍ਰਭੂ, ਪੁਲਿਸ ਆਈ ਸ਼ੈਲਟਰ ਕਿੱਥੇ ਦੇ ਰਹੀ ਭਾਜੀ, ਦੱਸੋ ਮੈਨੂੰ ਜਰਾ। ਅਸੀਂ ਕੋਈ ਦੰਗਾ ਕੀਤਾ? ਸ਼ਾਂਤੀ ਮੈਂ ਪ੍ਰੋਟੈਸਟ ਕਰ ਰਹੇ ਹਾਂ ਭਾਜੀ, ਸਰਕਾਰ ਦੇ ਹੁੰਦੇ ਬਾਵਜੂਦ ਵੀ ਬੜੇ ਸ਼ਾਂਤੀ ਨਾਲ ਪ੍ਰੋਟੈਸਟ ਕਰ ਰਹੇ ਹਾਂ, ਕੋਈ ਦੰਗਾ ਨਹੀਂ ਕਰ ਰਹੇ। ਕਾਂਗਰਸ ਦੂਜੀ ਪਾਰਟੀ ਹੁੰਦੀ ਹੈ, ਧੱਕਾਸ਼ਾਹੀ ਹੋਣੀ ਭਾਜੀ, ਇਹ ਸਹੀ ਹੈ। ਬਾਈ ਤੋਂ ਪਹਿਲਾਂ ਧੱਕੇਸ਼ਾਹੀ ਇਹੀ ਸਹੀ ਹੈ ਭਾਈ, ਥਾਣੇ ਵਿੱਚ ਵੜ ਵੜ ਕੇ ਛਿੱਤਰ ਵੀ ਖਾਦੇ, ਕੁੱਟੇ ਵੀ ਗਏ ਆ, ਪਰ ਅਸੀਂ ਉਹ ਦਲਿੱਦਰਤਾ ਨਹੀਂ ਵਿਛਾਈ ਮੈਂ ਕੀਤਾ ਭਾਜੀ। ਬੜਾ ਸ਼ਾਂਤ ਪ੍ਰੋਟੈਸਟ ਕਰ ਰਹੇ ਹਾਂ। ਤੁਹਾਡੀ ਗੱਲ ਦਾ ਜਵਾਬ ਫੇਰ ਉਹੀ ਹੈ ਕਿ ਆਮ ਆਦਮੀ ਪਾਰਟੀ ਨਜ਼ਰ ਦੇ ਵਿੱਚ ਹਰ ਬੰਦਾ ਇਕੁਅਲ ਹੈ, ਚਾਹੇ ਜਿਹੜੇ ਮਰਜ਼ੀ ਕਿਤੇ ਸੰਬੰਧ ਹੋਵੇ। ਬਟ ਕਾਂਗਰਸ ਪਾਰਟੀ ਕਹਿੰਦੀ ਹੈ ਛੋਟੇ ਕਿਤੇ ਦਾ ਬੰਦਾ ਕੁਝ ਨਹੀਂ ਬਣ ਸਕਦਾ, ਇਸ ਕਰਕੇ ਕੋਈ ਵੀ ਚਾਹੀਦਾ ਵੱਡਾ ਕਿੱਤਾ ਚਾਹੀਦਾ ਭਾਜੀ ਉਹਨਾਂ ਨੂੰ।
ਲੇਕਿਨ ਚੰਡੀਗੜ੍ਹ ਤੁਸੀਂ ਪਹੁੰਚੇ ਹੀ ਵਿਚਾਰਾਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਤੁਸੀਂ ਕਹਿੰਦੇ ਛਿੱਤਰ ਖਾਦੇ ਸੀਗੇ, ਹੁਣ ਵੀ ਇਸੇ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਸਾਹਮਣੇ ਕਰਨੀਆਂ ਆ ਰਹੀਆਂ ਨੇ। ਚੰਡੀਗੜ੍ਹ ਜਾਂਦੇ ਵਿਸ਼ਾਰਾ ਪੈਂਦੀਆਂ ਨੇ, ਪਹਿਲਾਂ ਵੀ ਵਿਸ਼ਾਰਾ ਪੈਂਦੀਆਂ ਰਹੀਆਂ ਨੇ।
ਸਰ, ਚੰਡੀਗੜ੍ਹ ਤੁਹਾਨੂੰ ਪਤਾ ਕਿ ਸੈਂਟਰ ਗਵਰਨਮੈਂਟ ਅੰਦਰ ਆਉਂਦਾ ਭਾਜੀ, ਸਟੇਟ ਦਾ ਕੋਈ ਲੈਣ ਦੇਣ ਨਹੀਂਗਾ। ਤੁਸੀਂ ਦੇਖੋ ਕਿ ਮੰਤਰੀ, ਐਮਐਲਏ ਆ ਕੇ ਮੁਸ਼ਾਰਾ ਖਾ ਸਕਦੇ ਆ, ਅਸੀਂ ਲੋਕਾਂ ਸੇ ਖੜੇ ਆ ਭਾਜੀ।
ਇਹ ਲੱਗਦਾ ਨਹੀਂ ਪੰਜਾਬ ਦਾ ਹਿੱਸਾ ਚੰਡੀਗੜ੍ਹ?
ਹੈਗਾ ਭਾਜੀ, ਅਸੀਂ ਮੰਗ ਕਰ ਰਹੇ ਹਾਂ ਨਾ, ਸੀਐਮ ਸਾਹਿਬ ਖੜੇ ਨੇ, ਪਰ ਦੇਣਾ ਸੈਂਟਰ ਗਵਰਨਮੈਂਟ ਨੇ ਆ ਨਾ। ਅਸੀਂ ਜਿੰਨੀ ਦੇਰ ਚੰਡੀਗੜ੍ਹ ਪੰਜਾਬ ਹਿੱਸਾ ਨਹੀਂ ਬਣ ਜਾਣਾ, ਲੜਦੇ ਰਵਾਂਗੇ। ਸਾਡੀ ਪਾਰਟੀ ਦਾ ਸਟੈਂਡ ਕਲੀਅਰ ਆ, ਚੰਡੀਗੜ੍ਹ ਪਹਿਲਾਂ ਹੀ ਪੰਜਾਬ ਦਾ ਸੀ, ਅੱਜ ਵੀ ਪੰਜਾਬ ਦਾ, ਬਟ ਰੂਲ ਇਸ ਟਾਈਮ ਤੇ ਸੈਂਟਰ ਗਵਰਨਮੈਂਟ ਕਰ ਰਹੀ ਹੈ ਭਾਜੀ, ਤੁਹਾਨੂੰ ਪਤਾ ਹੋਣਾ ਚਾਹੀਦਾ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਅੱਜ ਆਮ ਆਦਮੀ ਪਾਰਟੀ ਵੱਲੋਂ ਬੇਸ਼ੱਕ ਇਸ ਜਗ੍ਹਾ ਦੇ ਉੱਤੇ ਪ੍ਰੋਟੈਸਟ ਜਿਹੜਾ ਹੈ ਜ਼ਰੂਰ ਕੀਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਇੱਕ ਬੈਂਡ ਬਾਜੇ ਵਾਲੇ ਦੇ ਮੁੰਡਾ ਜਿਹੜਾ ਹੈ ਉਹ ਐਮਐਲਏ ਬਣਿਆ, ਔਰ ਬਿਆਨ ਜਿਹੜਾ ਹੈ ਉਸ ਨੂੰ ਜ਼ਰੂਰ ਕਿਤੇ ਨਾ ਕਿਤੇ ਅਲੱਗ ਢੰਗ ਨਾਲ ਜਿਹੜਾ ਹੈ ਉਹ ਜ਼ਰੂਰ ਦੇਖਿਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਵਾਜੇ ਵਜਾ ਕੇ ਜਿਹੜਾ ਹੈ ਉਹ ਗੱਲ ਜਿਹੜੀ ਹੈ ਉਹ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਪ੍ਰਤਾਪ ਸਿੰਘ ਬਾਜਵਾ ਦਾ ਪੁਤਲਾ ਜਿਹੜਾ ਹੈ ਉਹ ਵੀ ਫੂਕਿਆ ਗਿਆ। ਰਾਣਾ ਜੀ, ਕੀ ਕਹਿਣਾ ਚਾਹੋਗੇ? ਪ੍ਰੋਟੈਸਟ ਕੀਤਾ ਜਾ ਰਿਹਾ, ਹਾਲਾਂਕਿ ਬਾਜਵਾ ਸਾਹਿਬ ਕਹਿੰਦੇ ਮੈਂ ਕੁਝ ਗਲਤ ਨਹੀਂ ਕਿਹਾ, ਮੈਂ ਕਿਹਾ ਸੀਗਾ ਕਿ ਵਾਜੇ ਵਾਲੇ ਦਾ ਮੁੰਡਾ ਐਮਐਲਏ ਬਣਿਆ ਹੈ, ਜੇ ਉਹਨੇ ਭ੍ਰਸ਼ਟ ਕੀਤਾ ਤਾਂ ਉਹਦਾ ਵਾਜੇ ਹੀ ਵਜਾਵਾਂਗੇ।
ਮੈਂ ਤਾਂ ਇਹੋ ਕਹੂੰਗਾ ਮੈਂ ਡਰ ਗਿਆ ਜੇ ਉਹ। ਵੇਖੋ, ਦਲਿਤ ਭਾਈਚਾਰਾ ਸਾਡੇ ਸਿਰ ਦਾ ਤਾਜ ਆ ਔਰ ਬਾਜਵਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਇਹ ਕਿਤੇ ਕਾਂਗਰਸ ਦੀ ਔਰ ਬਾਜਵੇ ਹੋਣਾ ਦੀ ਜਿਹੜੀ ਦਲਿਤਾਂ ਨੂੰ ਲੈ ਕੇ, ਆਮ ਘਰਾਂ ਦੇ ਲੋਕਾਂ ਨੂੰ ਲੈ ਕੇ ਜਿਹੜੀ ਉਹਦੀ ਮਾਨਸਿਕਤਾ ਵਾ, ਉਹਨੂੰ ਜ਼ਾਹਿਰ ਕਰਦਾ। ਔਰ ਅੱਜ ਇਹ ਜਿਹੜੇ ਵਾਜੇ ਲੈ ਕੇ ਇਹ ਜਲੂਸ ਨਹੀਂ ਕੱਢਿਆ ਜਾ ਰਿਹਾ, ਇਹ ਕਾਂਗਰਸ ਦੀ ਅਕਲ ਦਾ ਜਨਾਜ਼ਾ ਕੱਢਿਆ ਜਾ ਰਿਹਾ ਔਰ ਦੋ ਹਜ਼ਾਰ ਸਤਾਈ ਤੱਕ ਇਹ ਵਾਜੇ ਕਾਂਗਰਸ ਦੇ ਕੰਨਾਂ 'ਚ ਵੱਜਣਗੇ ਔਰ ਜਿਹੜੀਆਂ ਅਠਾਰਾਂ ਸੀਟਾਂ ਬਾਈ ਚ ਆਈਆਂ ਸੀਗੀਆਂ, ਉਹ ਅਠਾਰਾਂ ਵੀ ਨਹੀਂ ਰਹਿਣੀਆਂ ਐਤਕੀ ਇਹਨਾਂ ਦੀਆਂ।
ਲੇਕਿਨ ਉਹ ਕਹਿੰਦੇ ਨੇ ਕਿ ਤੁਸੀਂ ਆਪ ਸੰਬੋਧਨ ਕਰਦੇ ਰਹੇ ਹੋ, ਮੋਬਾਈਲ ਠੀਕ ਕਰਨ ਵਾਲੇ ਦਾ ਮੁੰਡਾ ਐਮਐਲਏ ਬਣਾਤਾ। ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਮੈਂ ਮਾਸਟਰ ਦਾ ਮੁੰਡਾ ਸੀਗਾ, ਮੈਂ ਕਹਿੰਦੇ ਮੈਂ ਇਸ ਗਲਤ ਕੀ ਕਹਿਤਾ ਉਸ ਜਗ੍ਹਾ ਦੇ ਉੱਤੇ ਆ ਕੇ?
ਨਹੀਂ, ਜਿਹੜਾ ਇੱਕ ਚੁਣੇ ਹੋਏ ਵਿਧਾਇਕ ਨੂੰ, ਮੰਤਰੀ ਨੂੰ ਇਹ ਕਹਿਣਾ ਇਹਦੀ ਧੌਣ ਮਰੋੜ ਦਿਓ, ਇਹਨਾਂ ਦੇ ਵਾਜੇ ਵਜਾ ਦਿਆਂਗੇ।
ਗੁੱਸਾ ਕਿਸ ਚੀਜ਼ ਦਾ ਵਾ? ਗੁੱਸਾ ਕਿਸ ਚੀਜ਼ ਦਾ ਵਾ? ਧੌਣ ਮਰੋੜਨ ਦਾ ਵਾ ਕਿ ਵਾਜੇ ਵਾਲਾ ਗੁੱਸਾ ਆ?
ਸਰ, ਗੁੱਸਾ ਇਸ ਚੀਜ਼ ਦਾ ਹੈਗਾ ਕਿ ਵਾਜੇ ਵਜਾਉਣੇ, ਮੈਂ ਤੁਹਾਡੇ ਦਰਸ਼ਕਾਂ ਦੇ ਮਾਧਿਅਮ ਨਾਲ ਬਾਜਵਾ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪਿੱਤਲ ਦੇ ਵਾਜੇ ਵਜਾਉਣਾ ਇੱਕ ਇੱਜ਼ਤ ਦਾ ਕੰਮ ਆ, ਲੇਕਿਨ ਸੋਨੇ ਦੇ ਬਿਸਕੁਟਾਂ ਦੀ ਤਸਕਰੀ ਕਰਨਾ ਇੱਕ ਬੇਇੱਜ਼ਤੀ ਦਾ ਕੰਮ ਆ। ਤੁਹਾਡੇ ਪੁਰਖ ਜਿਹੜੇ ਪੂਰਵਜ ਆ ਉਹ ਤਸਕਰੀਆਂ ਕਰਦੇ ਰਹੇ ਆ, ਲੇਕਿਨ ਸਾਡੇ ਜਿਹੜੇ ਪੂਰਵਜ ਆ ਵਾਜੇ ਵਜਾਉਂਦੇ ਰਹੇ ਹੋਣਗੇ ਜਾਂ ਕੋਈ ਮਿਹਨਤ ਮਜ਼ਦੂਰੀ ਕਰਦੇ ਰਹੇ ਹੋਣਗੇ, ਲੇਕਿਨ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦਿੱਤੀ ਆ।
ਲੇਕਿਨ ਜੇ ਤੁਸੀਂ ਕਹਿੰਦੇ ਕਿ ਉਹ ਗੋਲਡ ਦੀ ਤਸਕਰੀ ਕਰਦੇ ਰਹੇ, ਸਰਕਾਰ ਤੁਹਾਡੀ ਹੈ, ਸਾਢੇ ਚਾਰ ਸਾਲ ਦਾ ਸਮਾਂ ਹੋ ਗਿਆ ਆ, ਤੁਸੀਂ ਕਿਉਂ ਨਹੀਂ ਉਹਨਾਂ ਦੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਪਾਏ?
ਸਾਰਾ ਕੁਝ ਹੋ ਜਾਊਗਾ ਜੀ, ਬੌਂਦਲੇ ਤੇ ਫਿਰਦੇ ਆ, ਪਾਗਲ ਹੋਏ ਪਏ ਆ, ਹੋਰ ਕੀ ਕਰੀਏ ਹੁਣ? ਉਹ ਵੱਜਣ ਦਿਓ ਕੰਧਾਂ 'ਚ ਇਹਨਾਂ ਨੂੰ।
ਲੇਕਿਨ ਉਹ ਕਹਿੰਦੇ ਤੁਸੀਂ ਵੱਜੀ ਫਿਰਦੇ ਰਹੇ, ਕਹਿੰਦੇ ਮਾੜਾ ਬਿਆਨ ਦਿੱਤਾ ਹੈ, ਉਸ ਤੋਂ ਬਾਅਦ ਤੁਸੀਂ ਪ੍ਰੋਟੈਸਟ ਪ੍ਰੋਟੈਸਟ ਕਰੀ ਜਾਂਦੇ। ਚੰਡੀਗੜ੍ਹ ਗਏ ਹੋ, ਪੰਜਾਬ ਦੀ ਟੈਰੀਟਰੀ ਹੈਗੀ ਆ ਜਿੱਥੇ ਉੱਥੇ ਜਾ ਕੇ ਤੁਹਾਨੂੰ ਇਸ਼ਾਰਾ ਖਾਣੀਆਂ ਪੈ ਗਈਆਂ ਜਾ ਕੇ ਉੱਥੇ।
ਸਰ ਦੇਖੋ, ਇਹ ਜਿਹੜਾ ਮੁੱਦਾ ਰਾਜਨੀਤੀ ਦਾ ਨਹੀਂ ਸੀਗਾ, ਇਹ ਮੁੱਦਾ ਸੀਗਾ ਕਿ ਆਮ ਲੋਕ ਔਰ ਦਲਿਤ ਭਾਈਚਾਰਾ, ਇਹਨਾਂ ਬਾਰੇ ਜਿਹੜੀ ਕਾਂਗਰਸ ਦੀ ਮਾਨਸਿਕਤਾ ਵਾ ਉਹਨੂੰ ਲੈ ਕੇ ਜਿਹੜੇ ਪ੍ਰੋਟੈਸਟ ਕੀਤੇ ਜਾ ਰਹੇ ਆ।
ਲੇਕਿਨ ਦਲਿਤ ਕਿੱਥੇ ਆ ਗਿਆ ਵਿੱਚ ਸ਼ਬਦ ਜੀ? ਉਹਨਾਂ ਦੇ ਵਾਜੇ ਵਾਲਿਆਂ ਦੀ ਗੱਲ ਕੀਤੀ, ਜ਼ਰੂਰੀ ਨਹੀਂ ਵਾਜੇ ਵਾਲੇ ਬੰਦੇ। ਮੈਂ ਹੁਣੇ ਗੱਲ ਕਰ ਰਿਹਾ ਸੀ ਵਾਜੇ ਵਾਲਿਆਂ ਨਾਲ, ਉਹ ਕਹਿੰਦੇ ਸਾਨੂੰ ਖੁਸ਼ੀ ਹੁੰਦੀ ਕੋਈ ਸਾਡਾ ਮੁੰਡਾ ਜਿਹੜਾ ਵਾਜੇ ਵਾਲਾ ਕੋਈ ਤਰੱਕੀ ਕਰੇ ਕਿਸੇ ਜਗ੍ਹਾ ਤੇ ਲੈ ਕੇ।
ਸਰ ਦੇਖੋ, ਦਲਿਤ ਇਸ ਕਰਕੇ ਵਿੱਚ ਆ ਜਾਂਦਾ ਕਿ ਕਿਉਂ ਬਿਆਨ ਦਿੱਤਾ ਗਿਆ। ਹੋਰ ਵੀ ਇੰਨੀਆਂ ਰੈਲੀਆਂ ਹੋਈਆਂ, ਕਿਤੇ ਕੋਈ ਇਦਾਂ ਦਾ ਜਾਤੀਵਾਦਕ ਬਿਆਨ ਨਹੀਂ ਦਿੱਤਾ ਗਿਆ।
ਜੰਡਿਆਲੇ 'ਚ ਰੈਲੀ ਸੀ ਮਹਾਰਾਜ, ਉੱਥੇ ਵਿਧਾਇਕ ਦੀ ਗੱਲ ਕਰਨੀ ਜਾਂ ਮੰਤਰੀ ਦੀ ਗੱਲ ਕਰਨੀ ਸੀ
ਤੇ ਰੈਲੀ ਕਾਹਦੀ ਸੀਗੀ? ਰੈਲੀ ਤੇ ਮਨਰੇਗਾ ਦੀ ਸੀਗੀ, ਉਹ ਤੇ ਬੈਂਡ ਬਾਜਿਆਂ ਵਾਲੀ ਗੱਲ ਕਰਨ ਦੀ ਕੀ ਲੋੜ ਪਈ ਸੀਗੀ? ਇਹ ਤਾਂ ਪਾਗਲ ਹੋ ਗਏ ਮੈਨੂੰ ਲੱਗਦਾ, ਕਦੀ ਬਾਰ੍ਹਾਂ ਪੰਜ ਅੜਤਾਲੀ ਬਣਾ ਦਿੰਦੇ ਆ। ਕਿਉਂਕਿ ਦੇਖੋ, ਕਾਂਗਰਸ ਦੀ ਮਾਨਸਿਕਤਾ ਇੱਕ ਪਹਿਲਾ ਬਿਆਨ ਨਹੀਂ ਹੈਗਾ,
ਤੁਸੀਂ। ਬਾਰਾਂ ਪੰਜ ਅੜਤਾਲੀ ਕਹਿੰਦੇ ਹੋ, ਚੰਡੀਗੜ੍ਹ ਦਾ ਸਪੈਲਿੰਗ ਲੈ ਕੇ ਬੈਠੇ ਹੋ, ਕਹਿੰਦੇ ਪਰ ਮੁੱਖ ਮੰਤਰੀ ਸਾਹਿਬ ਨੂੰ ਚੰਡੀਗੜ੍ਹ ਦਾ ਸਪੈਲਿੰਗ ਨਹੀਂ ਸੀ ਆਏ।
ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕਾਂਗਰਸ ਬੌਂਦਲੀ ਹੋਈ ਆ ਔਰ ਪੰਜਾਬ ਦੇ ਲੋਕ ਕਾਂਗਰਸ ਦੇ ਜਿਹੜੇ ਵਾਜੇ ਵਜਾਉਣ ਲਈ ਤਿਆਰ ਬੈਠੇ ਆ।
ਲਾਲਾ ਜੀ, ਤੁਸੀਂ ਚੰਡੀਗੜ੍ਹ ਦੇ ਸਪੈਲਿੰਗ ਤੋਂ ਫਿਰ ਭੱਜ ਗਏ ਜੇ। ਤੁਸੀਂ ਕਿਹਾ ਕਿ ਬਾਰਾਂ ਪੰਜ ਅੜਤਾਲੀ ਦੀ ਗੱਲ ਤਾਂ ਠੀਕ ਆ, ਲੇਕਿਨ ਚੰਡੀਗੜ੍ਹ ਦਾ ਸਪੈਲਿੰਗ ਕਿਉਂ ਨਹੀਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਆਇਆ? ਪੰਜਾਬੀ 'ਚ ਬੋਲ ਰਹੇ ਸੀ ਉਸ ਵੇਲੇ।
ਸਰ ਦੇਖੋ, ਅੱਜ ਦਾ ਜਿਹੜਾ ਮੁੱਦਾ ਵਾ ਉਹ ਇੱਕ ਦਲਿਤ ਭਾਈਚਾਰੇ ਨਾਲ ਜੁੜਿਆ ਮੁੱਦਾ ਹੈਗਾ। ਤੁਸੀਂ ਮਾਮਲੇ ਤੋਂ ਨਾ ਭਟਕਾਓ, ਮੁੱਦੇ ਤੋਂ ਨਾ ਭਟਕਾਓ, ਇਹ ਵਾਜੇ ਕਾਂਗਰਸ ਦੇ ਵੱਜਣ ਦਿਓ, ਇੰਜੋਏ ਕਰੋ ਇਹਨੂੰ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਅੱਜ ਕਾਂਗਰਸ ਕਾਂਗਰਸ ਦੇ ਖਿਲਾਫ ਜਿਹੜਾ ਹੈ ਜ਼ਰੂਰ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਔਰ ਬਹੁਤ ਸਾਰੇ ਐਮਐਲਏ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਇੱਥੇ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਕਾਂਗਰਸ ਪਾਰਟੀ ਦੇ ਜੋ ਸ਼ਹਿਰੀ ਪ੍ਰਧਾਨ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਕੀਤਾ ਜਾ ਰਿਹਾ। ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਜ਼ਰੂਰ ਮੁਸਤੈਦ ਖੜਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਜਿਹੜੀ ਹੈ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਲੇਕਿਨ ਕਿਤਨਾ ਗੱਲ ਕੀਤੀ ਜਾਵੇ ਤਾਂ ਹਰਭਜਨ ਸਿੰਘ ਈਟੀਓ ਨੂੰ ਲੈ ਕੇ ਜੋ ਐਲਓਪੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਹੀ ਵਿਰੋਧ ਵਧਦਾ ਜਾ ਰਿਹਾ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਉਹ ਪ੍ਰੋਟੈਸਟ ਕੀਤਾ ਜਾ ਰਿਹਾ, ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੇ ਸ਼ਹਿਰੀ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਕੀਤਾ ਜਾ ਰਿਹਾ। ਲੇਕਿਨ ਜਦੋਂ ਬਾਰਾਂ ਪੰਜ ਅੜਤਾਲੀ ਵਾਲੀ ਗੱਲ ਤੋਂ ਬਾਅਦ ਚੰਡੀਗੜ੍ਹ ਦੇ ਸਪੈਲਿੰਗ ਦੀ ਗੱਲ ਆਈ ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਪੰਜਾਬ ਦੇ ਲੋਕ ਨੇ ਉਹ ਕਦੀ ਵੀ ਕਾਂਗਰਸ ਪਾਰਟੀ ਨੂੰ ਮਾਫ ਨਹੀਂ ਕਰਨਗੇ, ਕਿਉਂਕਿ ਉਹ ਦਲਿਤਾਂ ਨੂੰ ਲੈ ਕੇ ਜਿਹੜਾ ਹੈ ਉਹਨਾਂ ਵੱਲੋਂ ਬਿਆਨ ਜਿਹੜੇ ਨੇ ਉਹ ਦਿੱਤੇ ਗਏ ਨੇ। ਕੈਮਰਾ ਪਰਸਨ ਰਾਜੀਵ ਤੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।